ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ jagbani ਟੀਵੀ ਤੇ ਮੈਂ ਪਰਮਦੀਪ ਰਾਣਾ। Sidhu Moosewala ਦੀ ਹਵੇਲੀ ਦੇ ਵਿੱਚ ਖੁਸ਼ੀਆਂ ਪਰਤ ਆਈਆਂ ਨੇ ਤੇ ਅੱਜ ਚਾਰੇ ਪਾਸੇ ਮੇਲਾ ਲੱਗਿਆ ਹੋਇਆ ਕਿ ਸਿੱਧੂ ਕਦੋਂ ਘਰ ਆਏਗਾ, ਛੋਟਾ ਸਿੱਧੂ ਘਰ ਘਰੇ ਕਦੋਂ ਆਏਗਾ। ਹਵੇਲੀ ਦੇ ਵਿੱਚ ਫਿਰ ਤੋਂ ਉਹ ਖੁਸ਼ੀਆਂ ਜਿਹੜੀਆਂ ਵੱਧ ਜਾਣਗੀਆਂ, ਕਿਉਂਕਿ ਖੁਸ਼ੀਆਂ ਤਾਂ ਇਹਨਾਂ ਫੈਨਸ ਨੇ ਹੀ ਲਗਾ ਰੱਖੀਆਂ। ਤੁਸੀਂ ਦੇਖ ਸਕਦੇ ਹੋ ਚਾਰੇ ਪਾਸੇ। ਸਭ ਤੋਂ ਪਹਿਲਾਂ ਤਾਂ ਇਹ ਦਿਖਾਉਣਾ ਬੜਾ ਜ਼ਰੂਰੀ ਹੈ ਵੀ ਸਿੱਧੂ ਦੇ ਟਰੈਕਟਰਾਂ ਨੂੰ ਜਿਹੜਾ ਪੂਰੇ ਤਰੀਕੇ ਦੇ ਨਾਲ ਸਾਫ਼ ਸਫਾਈ ਕਰਕੇ ਜਿਹੜਾ ਤਿਆਰ ਕੀਤਾ ਗਿਆ ਤੇ ਸਿੱਧੂ ਖੇਤੀ ਦੇ ਨਾਲ ਜੁੜਿਆ ਹੋਇਆ ਸੀ ਤੇ ਆਪਣੇ ਜਿਹੜੇ ਵਹੀਕਲਸ ਨੇ ਉਹਨਾਂ ਨੂੰ ਬੜਾ ਪਿਆਰ ਕਰਦਾ ਸੀ ਤੇ ਉਹ ਪਿਆਰ ਫਿਰ ਤੋਂ ਜਾਗ ਜਾਣਾ, ਕਿਉਂਕਿ ਸਿੱਧੂ ਦੇ ਪਿਤਾ ਨੇ ਵੀ ਕਹਿ ਦਿੱਤਾ ਕਿ ਅਸੀਂ ਕਲਚਰ ਦੇ ਨਾਲ ਜੋੜਾਂਗੇ ਛੋਟੇ ਸਿੱਧੂ ਨੂੰ ਵੀ, ਉਸੇ ਤਰ੍ਹਾਂ ਦੀ ਜਿਹੜੀ ਹੈ ਬਿਰਤੀ ਦੇ ਨਾਲ ਜੋੜਾਂਗੇ ਕਿ ਜਿਵੇਂ ਸਿੱਧੂ ਖੇਤੀ ਨੂੰ ਪਸੰਦ ਕਰਦਾ ਸੀ ਉਸੇ ਤਰ੍ਹਾਂ ਛੋਟੇ ਸਿੱਧੂ ਨੂੰ ਵੀ ਅਸੀਂ ਆਪਣੇ ਸੱਭਿਆਚਾਰ ਦੇ ਨਾਲ ਜੋੜਾਂਗੇ, ਕਿਰ ਕਿਰਤ ਵਾਲੇ ਪਾਸੇ ਜੋੜਾਂਗੇ ਤੇ ਇਹ ਵੀ ਦੱਸਾਂਗੇ ਕਿ ਉਹਦਾ ਵੱਡਾ ਭਾਈ ਸ਼ੁਭਦੀਪ ਕੀ ਕਰਦਾ ਹੁੰਦਾ ਸੀ। ਸਾਰੀਆਂ ਗੱਲਾਂ ਜਿਹੜੀਆਂ ਦੱਸ ਕੇ ਅਸੀਂ ਆਪਣੇ ਛੋਟੇ ਪੁੱਤ ਨੂੰ ਵੀ ਉਸੇ ਤਰ੍ਹਾਂ ਇਸੇ ਫੀਲਡ ਦੇ ਲਈ ਤਿਆਰ ਕਰਾਂਗੇ ਤੇ ਲੋਕਾਂ ਦੇ ਵਿੱਚ ਬੜੀ ਉਤਸੁਕਤਾ ਹੈ ਵੀ ਕਦੋਂ ਛੋਟਾ ਸਿੱਧੂ ਵੱਡਾ ਹੋ ਕੇ ਗੀਤ ਗਾਏਗਾ ਤੇ ਉਸੇ ਤਰ੍ਹਾਂ ਧੱਕ ਪਾਏਗਾ। ਗੱਲਬਾਤ ਕਰਦੇ ਹਾਂ, ਸਾਡੇ ਨਾਲ ਫੈਨ ਨੇ। ਬਾਈ ਜੀ, ਕਿਹੜੀ ਜਗ੍ਹਾ ਤੋਂ ਆਏ?
ਬੰਗੀ ਨਿਹਾਲ ਸਿੰਘ ਤੋਂ ਬਾਈ ਜੀ।
ਅੱਛਾ, ਛੋਟਾ ਸਿੱਧੂ ਆ ਗਿਆ, ਪਹਿਲਾਂ ਤਾਂ ਉਹ ਕੀ ਕਿਵੇਂ ਲੱਗ ਰਿਹਾ, ਖੁਸ਼ੀਆਂ?
ਬਹੁਤ ਖੁਸ਼ੀ ਹੈ ਜੀ। ਇੱਕ ਮੈਂ ਪਹਿਲਾਂ ਵੀ ਆਇਆਗਾ ਇੱਥੇ ਬਾਈ, ਰੋ ਕੇ ਜਾਂਦੇ ਹੁੰਦੇ ਸੀ ਜਦੋਂ ਆਉਂਦੇ ਸੀ, ਤੇ ਅੱਜ ਪਹਿਲੀ ਵਾਰੀ ਇੰਨੀ ਖੁਸ਼ੀ ਹੋ ਰਹੀ ਆ ਆਉਂਦਿਆਂ ਨੂੰ ਵੀ ਕੋਈ ਟਿਕਾਣਾ ਹੀ ਨਹੀਂ ਖੁਸ਼ੀ ਦਾ।
ਅੱਛਾ, ਖੇਤੀ ਨਾਲ ਜੁੜਿਆ ਹੋਇਆ ਸੀ ਤੇ ਬਹੁਤ ਲੋਕਾਂ ਨੂੰ ਚੁੱਭ ਵੀ ਗਈਆਂ ਸੀ ਇਹ ਗੱਲਾਂ ਵੀ ਬੰਦਾ ਬਾਹਰਲੀਆਂ ਪੀਆਰ ਛੱਡ ਕੇ ਹਨਾ, ਵਿਦੇਸ਼ਾਂ ਦੀ ਛੱਡ ਕੇ।
ਹਾਂਜੀ ਬਾਈ। ਹਾਂਜੀ, ਦੇਖੋ ਜੀ, ਉਹ ਬੰਦੇ ਨੂੰ ਦੇਖ ਕੇ ਕਿੰਨੇ ਹੀ ਲੋਕਾਂ ਨੂੰ ਪ੍ਰੇਰਨਾ ਮਿਲੀ ਵੀ ਜਿਹੜੇ ਨਵੀਂ ਪਨੀਰੀ ਸੀ ਖੇਤੀ ਕਰਨ ਲੱਗੇ, ਮਾਂ ਪਿਓ ਦਾ ਆਦਰ ਸਤਿਕਾਰ ਕਰਨ ਲੱਗੇ। ਤਾਂ ਇਹ ਚੀਜ਼ਾਂ ਕਿਤੇ ਨਾ ਕਿਤੇ ਲੋਕਾਂ ਨੂੰ ਖੜਕਦੀਆਂ ਸੀ ਵੀ ਕਿਉਂ ਇਹ ਯੂਥ ਇਹਨੂੰ ਫੋਲੋ ਕਰਦਾ ਤੇ ਕਿਉਂ ਇਹ ਸਿੱਧੂ ਐਂ ਕਰ ਰਿਹਾ ਗਾ। ਇਹੀ ਕੁਛ ਤਾਂ ਕਾਰਨ ਜਿਹੜੇ ਉਹਦੇ ਨਾਲ ਲੱਗਦੀ ਸੀਗੀ ਕੁਛ ਲੋਕਾਂ ਦੀ, ਇਹੀ ਕਾਰਨ ਬਣਿਆ ਜ਼ਿਆਦਾ ਤਾਂ ਵੀ ਸਿੱਧੂ ਮਿੱਟੀ ਨਾਲ ਜੁੜਿਆ ਹੋਇਆ ਬੰਦਾ ਸੀ, ਆਪਦੇ ਸੰਦਾਂ ਨੂੰ ਪਿਆਰ ਕਰਨ ਵਾਲਾ ਸੀ, ਸ਼ੌਂਕੀਆ ਸੀ ਜੀ। ਜਿਵੇਂ ਉਹਨੇ ਕਿਹਾ ਸੀ ਟਿੱਬਿਆਂ ਦਾ ਪੁੱਤ, ਟਿੱਬਿਆਂ ਦਾ ਪੁੱਤ ਟਿੱਬਿਆਂ 'ਚ ਹੀ ਸਮਾ ਗਿਆ ਬਾਈ।
ਅੱਛਾ, ਹੁਣ ਵਾਪਸੀ ਹੋਈ ਹੈ, ਉਹਨਾਂ ਲੋਕਾਂ ਨੂੰ ਕੀ ਰਿਪਲਾਈ ਮਿਲਿਆ ਹੋਣਾ ਤੁਹਾਡੇ ਹਿਸਾਬ ਨਾਲ, ਕੀ ਮਤਲਬ ਕਹਿਣਾ ਚਾਹੋਗੇ ਜਿਹੜੇ ਲੋਕਾਂ ਨੇ ਸੋਚਿਆ ਵੀ ਮੁੱਕ ਗਿਆ ਸਿੱਧੂ ਤਾਂ?
ਉਹਨੇ ਕਿਹਾ ਸੀ ਵੀ ਹਲੇ ਮੁੱਕਿਆ ਨਹੀਂ ਬਾਈ ਤੇ ਨਾ ਹੀ ਕਦੇ ਮੁੱਕੇ। ਇਹ ਤਾਂ ਉਹਨਾਂ ਦੇ ਮੂੰਹ ਤੇ ਬਹੁਤ ਵੱਡੀ ਚਪੇੜ ਹੈ।
ਕਿਆ ਬਾਤ ਹੈ। ਤੇ ਹੁਣ ਕਹਿੰਦੇ ਵੀ ਥੋੜੇ ਹੀ ਸਮੇਂ ਦੇ ਵਿੱਚ ਹਵੇਲੀ ਦੇ ਵਿੱਚ ਆਉਣਾ, ਫਿਰ ਉਹ ਕਿਲਕਾਰੀਆਂ ਗੂੰਜਣੀਆਂ ਛੋਟੇ ਸਿੱਧੂ ਦੀਆਂ, ਦੇ ਪਰਿਵਾਰ ਨੇ ਵੀ ਕਿਹਾ ਵੀ ਇਸੇ ਬਿਰਤੀ ਨਾਲ ਜੋੜਾਂਗੇ ਅਸੀਂ ਸਿੱਧੂ ਨੂੰ।
ਹਾਂਜੀ, ਜੋੜਨਾ ਵੀ ਚਾਹੀਦਾ ਜੀ। ਇੰਨੀਆਂ ਅਰਦਾਸਾਂ ਲੱਖਾਂ ਲੋਕਾਂ ਦੀਆਂ ਜਿਹੜੀਆਂ ਪੂਰੀਆਂ ਹੋਈਆਂ ਨੇ, ਜਿਵੇਂ ਲੋਕਾਂ ਚਾਹੁੰਦੇ ਨੇ ਉਹੀ ਹੋਇਆ। ਤੇ ਮਾਂ ਬਾਪੂ ਜੀ ਹੋਰਾਂ ਨੂੰ ਚਾਹੀਦਾ ਵੀ ਜਿਵੇਂ ਬਾਈ ਸੀਗਾ ਸਾਡਾ, ਉਹਨੂੰ ਛੇ ਉਹ ਤੋਂ ਵੀ ਤਕੜਾ ਦੁੱਗਣਾ ਤਿੱਗਣਾ ਕਰਕੇ ਇੱਥੇ ਲਿਆਉਣ ਜੀ।
ਤੁਸੀਂ ਆਪਣੇ ਬੱਚਿਆਂ ਨੂੰ ਲੈ ਕੇ ਆਏ ਹੋ ਤੇ ਸਾਰੇ ਪਰਿਵਾਰ ਇਹ ਜ਼ਰੂਰ ਦਿਖਾਉਣ ਦੇ ਲਈ ਲੈ ਕੇ ਆਉਂਦੇ ਵੀ ਕੀ ਹੁੰਦੀ ਹੈ ਜਿਹੜੀ ਅਸਲ ਸੱਚਾਈ ਹੈ ਨਾ ਜ਼ਿੰਦਗੀ ਦੀ, ਵੀ ਆਪਣੇ ਮਾਂ ਪਿਓ ਦੀ ਇੱਜ਼ਤ ਕਰਨੀ, ਉਹਨਾਂ ਦੀ ਸੇਵਾ ਕਰਨੀ। ਇਹ ਮਹਿਲ ਮਨਾਰੇ ਖੜੇ ਕੀਤੇ ਸਿੱਧੂ ਨੇ ਆਪਣੇ ਪਰਿਵਾਰ ਦੇ ਲਈ ਬੜੇ ਚਾਵਾਂ ਦੇ ਨਾਲ।
ਹਾਂਜੀ, ਬਾਈ ਨਾਲ ਜਿਉਂਦੇ ਜੀ ਦਾ ਬਹੁਤ ਵਾਰੀ ਬੰਦੇ ਨਾਲ ਗੱਲ ਹੋਈ ਵੀ ਬਾਈ ਨੇ ਬੁਲਾਇਆ ਵੀ ਵੀ ਆ ਜਾਓ, ਪਰ ਜਿਉਂਦੇ ਜੀ ਦਾ ਬੱਚਿਆਂ ਨੂੰ ਮਿਲਾਉਣ ਦਾ ਸਬੱਬ ਨਹੀਂ ਮਿਲਿਆ ਤੇ ਬੱਚਿਆਂ ਨੂੰ ਲੈ ਕੇ ਆਏ ਆ ਜੀ, ਦਿਖਾਉਣ ਆਏ ਆ।
ਅੱਛਾ, ਹੁਣ ਹੁਣ ਛੋਟੇ ਸਿੱਧੂ ਨੂੰ ਤਾਂ ਮਿਲਾ ਹੀ ਦੇਣਾ।
ਜ਼ਰੂਰ ਮਿਲਾਵਾਂਗੇ ਜੀ, ਐਦੂ ਖੁਸ਼ੀ ਦੀ ਤਾਂ ਗੱਲ ਹੀ ਹੈ ਨਹੀਂ ਬਾਈ ਕੋਈ।
ਅੱਛਾ, ਸੁਣਦਾ ਸਿੱਧੂ ਦੇ ਗੀਤ ਇਹ?
ਇਹ ਸਿੱਧੂ ਤੋਂ ਬਿਨਾਂ ਤਾਂ ਜੀ ਗੱਡੀ 'ਚ ਗਾਣੇ ਨਹੀਂ ਕੋਈ ਚੱਲਦਾ।
ਅੱਛਾ, ਅ, ਅ, ਕੀ ਨਾਮ ਬੱਚੇ? ਆ ਜਾ ਇੱਧਰ, ਆ ਜਾ ਇੱਧਰ, ਆ ਜਾ ਇੱਧਰ ਆ ਜਾ। ਤੇ ਸੰਗਦਾ ਹੈ ਬੱਚਾ। ਕੀ ਨਾਮ ਹੈ?
ਗੁਰਪ੍ਰਤਾਪ।
ਗੁਰਪ੍ਰਤਾਪ। ਅ, ਸਿੱਧੂ ਆ ਗਿਆ ਕਹਿੰਦੇ ਛੋਟਾ, ਪਤਾ ਹੈ ਕਿਵੇਂ ਲੱਗਦਾ ਹੈ?
ਵਧੀਆ।
ਹੈ ਸਿੱਧੂ ਦਾ ਗਾਣਾ ਆਉਂਦਾ ਕੋਈ?
ਵਧੀਆ।
ਸੁਣਾ ਦੇ, ਥਾਪੀ ਮਾਰ ਕੇ ਦਿਖਾ ਦੇ ਫਿਰ, ਥਾਪੀ ਮਾਰ ਕੇ ਦਿਖਾ ਦੇ।
ਆਉਂਦਾ ਤਾਂ ਹੈ, ਥਾਪੀ ਮਾਰ ਦੋ।
ਕੀ ਬਾਤ ਹੈ! ਇਹ ਇਹ ਥਾਪੀ ਇਹ ਛੋਟੇ ਛੋਟੇ ਬੱਚਿਆਂ ਨੂੰ ਇਸ ਕਰਕੇ ਯਾਦ ਹੈ ਕਿਉਂਕਿ ਸਿੱਧੂ ਨੇ ਥਾਪੀ ਨੂੰ ਬ੍ਰਾਂਡ ਬਣਾਇਆ ਤੇ ਇੱਕ ਥਾਪੀ ਉਹ ਸੀ ਜਿਹੜੀ ਇੱਕ ਪਿਤਾ ਨੇ ਉਸ ਸਮੇਂ ਉਨੱਤੀ ਮਈ ਨੂੰ ਜਿਹੜੀ ਮਾਰੀ ਸੀ ਤੇ ਇੱਕ ਦੁੱਖ ਜ਼ਾਹਰ ਕੀਤਾ ਸੀ ਸਰਕਾਰਾਂ ਦੇ ਅੱਗੇ ਕਿ ਸਾਡਾ ਪੁੱਤ ਇਸ ਦੁਨੀਆ ਤੋਂ ਚਲਾ ਗਿਆ। ਪਰ ਅੱਜ ਇਹ ਥਾਪੀਆਂ ਇਸ ਕਰਕੇ ਵੱਜ ਰਹੀਆਂ ਕਿਉਂਕਿ ਉਹ ਪੁੱਤ ਫਿਰ ਤੋਂ ਮੁੜ ਆਇਆ ਛੋਟੇ ਰੂਪ ਦੇ ਵਿੱਚ। ਮਾਤਾ ਵੀ ਸਾਡੇ ਨਾਲ ਹੈ, ਗੱਲਬਾਤ ਕਰਦੇ ਹਾਂ। ਮਾਤਾ ਜੀ, ਕੀ ਨਾਮ ਹੈ?
ਸਰਬਜੀਤ ਕੌਰ ਜੀ।
ਸਰਬਜੀਤ ਜੀ, ਕਿਹੜੀ ਜਗ੍ਹਾ ਤੋਂ ਆਏ?
ਅਸੀਂ ਤਾਂ ਇੱਥੋਂ ਕਲਾਣੇ ਤੋਂ ਆਏ ਹਾਂ ਜੀ।
ਅੱਛਾ, ਕਿਵੇਂ ਲੱਗ ਰਿਹਾ ਛੋਟਾ ਸਿੱਧੂ ਮੁੜ ਆਇਆ ਫਿਰ?
ਹਾਂਜੀ, ਬਹੁਤ ਖੁਸ਼ੀ ਹੋਈ ਸਾਨੂੰ, ਬਹੁਤ ਹੀ ਝੱਲੀ ਨਹੀਂ ਜਾਂਦੀ ਖੁਸ਼ੀ ਸਾਥੋਂ।
ਹੂੰ ਮਾਤਾ, ਇੰਨਾ ਟਾਈਮ ਦੇਖੋ ਮਾਂ ਨੇ ਦੁੱਖ ਭੋਗਿਆ ਹਨਾ, ਪੁੱਤ ਦਾ ਵਿਛੋੜਾ ਕਿ
ਹਾਂਜੀ ਹਾਂਜੀ ਹਾਂਜੀ, ਸ਼ੁਕਰ ਹੈ ਮਹਾਰਾਜ ਦਾ, ਅਸੀਂ ਤਾਂ ਲੱਖ ਲੱਖ ਸ਼ੁਕਰ ਕਰਦੇ ਹਾਂ ਵਾਹਿਗੁਰੂ ਦਾ, ਜਿਹੜਾ ਮੁੜ ਕੇ ਵਾਪਸ ਉਹਨਾਂ ਦੀਆਂ ਅੰਦਰਾਂ ਠਰ ਗਈਆਂ ਜੀ।
ਹੂੰ ਬਹੁਤ ਔਖਾ ਹੋਣੀ ਸੀ ਜ਼ਿੰਦਗੀ ਹਨਾ, ਹੁਣ ਸਹਾਰੇ ਕੱਢ ਲਓ।
ਹਾਂਜੀ ਹਾਂਜੀ, ਬਹੁਤ ਜ਼ਿੰਦਗੀ ਬਤੀਤ ਕਰਨੀ ਔਖੀ ਹੈ ਬੱਚਿਆਂ ਬਿਨਾਂ, ਬਹੁਤ ਔਖਾ ਜੀ।
ਇਹ ਅੱਖਾਂ ਦੇ ਵਿੱਚ ਹੰਝੂ ਇਹ ਖੁਸ਼ੀਆਂ ਦੇ ਨੇ ਜਿਹੜੇ ਅੱਜ ਵੀ ਸਿੱਧੂ ਨੂੰ ਯਾਦ ਕਰਦੇ ਆ, ਪਰ ਉਹ ਉਹ ਦੁਆਵਾਂ ਖਿੱਚ ਲਿਆਈਆਂ ਸਿੱਧੂ ਨੂੰ ਫਿਰ ਤੋਂ। ਛੋਟਾ ਸਿੱਧੂ ਫਿਰ ਤੋਂ ਵਾਪਸ ਆਇਆ ਉਹਨਾਂ ਦੁਆਵਾਂ ਸਦਕਾ, ਕਿਉਂਕਿ ਬਹੁਤ ਸਾਰੇ ਫੈਨ ਰੋਜ਼ਾਨਾ ਦੁਆਵਾਂ ਕਰਦੇ ਸੀ ਕਿ ਸਾਡਾ ਸਿੱਧੂ ਮੁੜ ਆਵੇ ਤੇ ਫਿਰ ਤੋਂ ਇਹ ਜਿਹੜੇ ਵਹੀਕਲ ਨੇ ਹੁਣ ਫੇਰ ਤੋਂ ਵਰਤੋਂ ਦੇ ਵਿੱਚ ਆਉਣੇ ਆ। ਫਿਰ ਤੋਂ ਛੋਟਾ ਸ਼ੁਭ ਇਹਨਾਂ ਸਾਰੀਆਂ ਵਹੀਕਲਸ ਨੂੰ, ਸੰਦਾਂ ਨੂੰ, ਜਿਹੜਾ ਖੇਤੀ ਦੇ ਸੰਦਾਂ ਦੇ ਨਾਲ ਜੁੜੀਆਂ ਹੋਈਆਂ ਹਰ ਇੱਕ ਚੀਜ਼ ਬੜੀ ਤਰੀਕੇ ਦੇ ਨਾਲ ਤਿਆਰ ਕਰਵਾਈ ਹੋਈ ਸੀ। ਆਹ ਦੇਖ ਸਕਦੇ ਹੋ ਤੁਸੀਂ, ਟਰੈਕਟਰ ਕੋਈ ਵੀ ਹੈ ਚਾਹੇ ਜਿਹੜਾ ਸਿੱਧੂ ਦੀ ਹਵੇਲੀ ਦੇ ਵਿੱਚ ਖੜਾ ਹੈ, ਜਦੋਂ ਤੁਸੀਂ ਇਹਨੂੰ ਸ਼ੋਰੂਮ 'ਚ ਜਾ ਕੇ ਦੇਖੋਗੇ ਤਾਂ ਇਹ ਲੁੱਕ ਤੁਹਾਨੂੰ ਨਹੀਂ ਮਿਲਣੀ, ਕਿਉਂਕਿ ਸਿੱਧੂ ਆਪਣੇ ਤਰੀਕੇ ਦੇ ਨਾਲ ਇਹਨਾਂ ਨੂੰ ਮੋਡੀਫਾਈ ਕਰਾਉਂਦਾ ਸੀ। ਇਹ ਇਹ ਤੁਸੀਂ ਦੇਖ ਸਕਦੇ ਹੋ ਵੀ ਆਪਦੀ ਤਸਵੀਰ ਲਗਾਉਣੀ ਤੇ ਵੱਖਰਾ ਇੱਕ ਨਾਮ ਰੱਖ ਦੇਣਾ। ਤੇ ਆਹ ਸਿੱਧੂ ਦਾ ਪੁਰਾਣਾ ਟਰੈਕਟਰ ਹੈ ਉਨਾਹਠ ਗਿਆਰਾਂ, ਇਹ ਤੁਸੀਂ ਮੂਸਾ ਜੱਟ ਦੇ ਵਿੱਚ ਵੀ ਦੇਖਿਆ ਹੋਣਾ। ਉਹ ਤਸਵੀਰਾਂ ਕੈਮਰਾਮੈਨ ਨੂੰ ਕਹੂੰਗਾ ਦਿਖਾਉਣੀ ਜ਼ਰੂਰੀ ਹੈ ਵੀ ਇਹ ਟਰੈਕਟਰ ਮੂਸਾ ਜੱਟ ਦੇ ਵਿੱਚ ਨਜ਼ਰ ਆਇਆ ਤੇ ਉਸ ਤੋਂ ਬਾਅਦ ਸਿੱਧੂ ਨੇ ਇੱਕ ਹੋਰ ਉਨਾਹਠ ਗਿਆਰਾਂ ਜਿਹੜਾ ਮੋਡੀਫਾਈ ਕਰਾਇਆ ਸੀ, ਜਿਸ ਦੀਆਂ ਲਾਈਟਾਂ ਹਰ ਇੱਕ ਚੀਜ਼ ਆਪਦੇ ਤਰੀਕੇ ਦੇ ਨਾਲ ਡਿਜ਼ਾਈਨ ਕਰਕੇ ਜਿਹੜਾ ਸਿੱਧੂ ਨੇ ਇਸ ਨੂੰ ਤਿਆਰ ਕਰਵਾਇਆ। ਤੇ ਉਸ ਤੋਂ ਬਾਅਦ ਦੀਆਂ ਜਿਹੜੀਆਂ ਚੀਜ਼ਾਂ ਤੁਸੀਂ ਇਹਦੇ ਹਵੇਲੀ ਦੇ ਵਿੱਚ ਦੇਖਦੇ ਹੋ, ਇਹ ਕੁਝ ਚੀਜ਼ਾਂ ਸਿੱਧੂ ਦੇ ਫੈਨ ਨੇ ਜਿਹੜੇ ਸਿੱਧੂ ਨੂੰ ਚਾਹਣ ਵਾਲੇ ਨੇ, ਉਹ ਆਪਣੇ ਤਰੀਕੇ ਦੇ ਨਾਲ ਤਿਆਰ ਕਰਕੇ ਵੀ ਇੱਥੇ ਪਹੁੰਚਦਿਆਂ ਕਰਦੇ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ ਜਿੰਨੇ ਵਹੀਕਲ ਨੇ ਹੁਣ ਫਿਰ ਤੋਂ ਚੱਲਣਗੇ, ਕਿਉਂਕਿ ਛੋਟਾ ਸ਼ੁਭ ਹਵੇਲੀ ਦੇ ਵਿੱਚ ਥੋੜੇ ਹੀ ਸਮੇਂ ਦੇ ਵਿੱਚ, ਥੋੜੇ ਹੀ ਦਿਨਾਂ ਦੇ ਵਿੱਚ ਵਾਪਸ ਪਰਤ ਰਿਹਾ, ਕਿਉਂਕਿ ਅ, ਅੱਜ ਉਹ ਖੁਸ਼ੀਆਂ ਚਾਰੇ ਪਾਸੇ ਖਿਲਰੀਆਂ ਹੋਈਆਂ, ਕਿਲਕਾਰੀਆਂ ਦੇ ਨਾਲ ਗੂੰਜ ਉੱਠੀ ਹਵੇਲੀ, ਕਿਉਂਕਿ ਲੰਮੇ ਸਮੇਂ ਤੋਂ ਬੜਾ ਅ, ਗਮਗੀਨ ਮਾਹੌਲ ਸੀ, ਚਾਰੇ ਪਾਸੇ ਉਦਾਸੀ ਸੀ, ਕਿਉਂਕਿ ਸਾਰੇ ਫੈਨ ਆ ਕੇ ਇੱਥੇ ਭਾਵੁਕ ਹੁੰਦੇ ਸੀ ਉਸ ਥਾਰ ਨੂੰ। ਪਹਿਲਾਂ ਤਾਂ ਉਹ- ਉਹ- ਉਸ ਥਾਰ ਦਿਖਾਉਂਦੇ ਤੁਹਾਨੂੰ, ਜਿਹੜੀ ਥਾਰ ਨੂੰ ਦੇਖ ਕੇ ਸਾਰੇ ਫੈਨ ਬੜੇ ਆ ਭਾਵੁਕ ਹੁੰਦੇ ਸੀਗੇ ਇਸ ਥਾਰ ਨੂੰ ਦੇਖ ਕੇ ਵੀ ਇਹ ਲਾਸਟ ਰਾਈਡ ਹੈ ਸਿੱਧੂ ਮੂਸੇਵਾਲੇ ਦੀ। ਪਰ ਅੱਜ ਜਦੋਂ ਖੁਸ਼ੀਆਂ ਆਈਆਂ ਤਾਂ ਇਸ ਥਾਰ ਦਾ ਮਹੱਤਵ ਘਟ ਜਾਂਦਾ, ਕਿਉਂਕਿ Sidhu Moosewala ਫਿਰ ਤੋਂ ਐਂਟਰੀ ਕਰ ਚੁੱਕਿਆ ਹੈ ਤੇ ਹਵੇਲੀ ਦੇ ਵਿੱਚ ਆਉਣਾ ਸਿੱਧੂ ਨੇ ਥੋੜੇ ਹੀ ਦਿਨਾਂ ਦੇ ਵਿੱਚ, ਤੇ ਫਿਰ ਤੋਂ ਉਹ ਖੁਸ਼ੀਆਂ, ਫਿਰ ਤੋਂ ਉਹੀ ਗੱਲਾਂ ਵੱਧਦੀਆਂ ਜਾਣਗੀਆਂ, ਕਿਉਂਕਿ ਸਿੱਧੂ ਦੇ ਫੈਨ ਦਾ ਮੇਲਾ ਜਿਹੜਾ ਲਗਾਤਾਰ ਇੱਥੇ ਲੱਗਿਆ ਹੋਇਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਹਵੇਲੀ ਦੀਆਂ ਨੇ, ਜਿਹੜੀਆਂ ਅੱਜ ਅ, ਕਿਤੇ ਨਾ ਕਿਤੇ ਬਿਆਨ ਕਰਦੀਆਂ ਕਿ ਜਿਹੜਾ ਸਿੱਧੂ ਨੂੰ ਪਿਆਰ ਕਰਨ ਵਾਲੇ ਨੇ ਉਹਨਾਂ ਦੀ ਅ, ਜਿਹੜੀ ਤਾਦਾਦ ਹੈ ਉਹ ਵੱਧਦੀ ਜਾਂਦੀ ਹੈ, ਕਿਉਂਕਿ ਪਿਆਰ ਕਰਨ ਵਾਲੇ ਨੇ ਉਹ ਉਹ ਲਗਾਤਾਰ ਆ ਕੇ ਇੱਥੇ ਦੇਖ ਰਹੇ ਆ, ਸਾਰਾ ਮਾਹੌਲ ਦੇਖ ਰਹੇ ਆ। ਬਾਈ ਜੀ, ਕੀ ਨਾਮ?
ਜਸਪ੍ਰੀਤ ਸਿੰਘ ਜੀ।
ਯਾਰ ਜੀ, ਕਿਹੜੀ ਜਗ੍ਹਾ ਤੋਂ ਆਏ?
ਰਾਜਸਥਾਨ ਗੰਗਾਨਗਰ ਤੋਂ ਜੀ।
ਗੰਗਾ ਨਗਰ ਤੋਂ ਆਏ ਹੋ ਤੇ ਕਿਵੇਂ ਲੱਗ ਰਿਹਾ ਛੋਟਾ ਸਿੱਧੂ ਮੁੜ ਆਇਆ?
ਬਹੁਤ ਵਧੀਆ ਲੱਗ ਰਿਹਾ ਜੀ, ਵਧਾਈਆਂ ਸਾਰੇ ਆਪਣੇ ਟੀਮ ਨੂੰ ਵੀ, ਬਹੁਤ ਵਧੀਆ ਲੱਗ ਰਿਹਾ ਜੀ।
ਹੂੰ ਹੂੰ ਅੱਛਾ, ਤੇ ਪਰਿਵਾਰ ਕਹਿੰਦਾ ਵੀ ਇਸੇ ਬਿਰਤੀ ਨਾਲ ਹੀ ਜੋੜਾਂਗੇ ਸਿੱਧੂ ਨੂੰ ਫੇਰ।
ਬਹੁਤ ਵਧੀਆ ਗੱਲ ਹੈ ਜੀ, ਉਹੀ ਵਿਰਸਾ ਅੱਗੇ ਚਾਲੂ ਹੋ ਜੇ, ਜਿਹੜੀਆਂ ਆਪਣੀਆਂ ਉਮੀਦਾਂ ਉਹ ਵੀ ਖਰੀਆਂ ਹੋ ਜਾਣਗੀਆਂ, ਜਿਹੜਾ ਆਪਾਂ ਨਵਾਂ ਸਿੱਧੂ ਦੇਖਣਾ ਚਾਹੁੰਦੇ ਹਾਂ।
ਹੂੰ ਤੇ ਸਾ- ਸਾਰਿਆਂ ਦੀਆਂ ਦੁਆਵਾਂ ਰੰਗ ਲਿਆਈਆਂ ਫਿਰ ਤਾਂ।
ਹਾਂਜੀ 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 ਹਾਂਜੀ, ਵਾਹਿਗੁਰੂ ਦਾ ਸ਼ੁਕਰ ਹੈ ਕਿ ਆਪਣੇ ਸਾਰੇ ਭਰਾਵਾਂ ਦੀਆਂ ਦੁਆਵਾਂ ਜਿਹੜੀਆਂ ਸੀ ਉਹ ਦੁਬਾਰਾ ਰੰਗ ਲੈ ਕੇ ਆਈਆਂ।
ਕਹਿੰਦੇ ਨਾਂ ਵੀ ਸ਼ੁਭਦੀਪ ਹੀ ਰੱਖਾਂਗੇ।
ਬਹੁਤ ਵਧੀਆ ਜੀ, ਮੈਂ ਤਾਂ ਪਹਿਲੀ ਵਾਰ ਆਇਆ ਜੀ।
ਅੱਛਾ, ਪਹਿਲੀ ਵਾਰ ਆਏ ਹੋ ਅੱਜ?
ਹਾਂਜੀ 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 ਹਾਂਜੀ।
ਕੀ ਬਾਤ ਹੈ। ਕਿਵੇਂ ਲੱਗ ਰਿਹਾ ਮਾਹੌਲ, ਤੁਸੀਂ ਦੇਖਿਆ ਸਾਰਾ ਚਾਰੇ ਪਾਸੇ ਖੁਸ਼ੀਆਂ ਦਾ ਹੈ?
ਬਹੁਤ ਵਧੀਆ, ਬਹੁਤ ਵਧੀਆ ਲੱਗ ਰਿਹਾ ਜੀ, ਬਹੁਤ ਵਧੀਆ ਲੱਗ ਰਿਹਾ। ਦੋ ਤਿੰਨ ਦਿਨ ਪਹਿਲਾਂ ਦੇਖਿਆ ਸੀ ਇਹ ਨਿਊਜ਼ ਦੇ ਉੱਤੇ, ਬਹੁਤ ਵਧੀਆ ਲੱਗ ਰਿਹਾ ਸੀਗਾ, ਪੂਰਾ ਖੁਸ਼ੀ ਦਾ ਮਾਹੌਲ ਸੀਗਾ।
ਹੂੰ ਹੂੰ ਅੱਛਾ,
ਤੇ ਅੱਜ ਮੰਨੋ ਇੱਥੇ ਦੇਖ ਕੇ ਵੀ ਐਂ ਲੱਗ ਰਿਹਾ ਕਿ ਇਹ ਤਾਂ ਕਈ ਮੇਲੇ ਹੁੰਦੇ ਆ ਜਿਹੜੇ ਛੇ ਮਹੀਨੇ ਸਾਲ ਬਾਅਦ ਭਰਦੇ ਆ, ਇਹ ਤਾਂ ਡੇਲੀ ਮੇਲਾ ਚੱਲਣ ਵਾਲੀ ਗੱਲ ਹੈ ਜੀ।
ਕਿਆ ਬਾਤ ਹੈ, ਕਿਆ ਬਾਤ ਹੈ। ਬਾਈ ਨੇ ਵੱਡੀ ਗੱਲ ਕਹੀ ਹੈ ਵੀ ਉਹ ਮੇਲੇ ਹੋਰ ਹੁੰਦੇ ਜਿਹੜੇ ਸਾਲਾਂ ਛਮਾਹੀ ਭਰਦੇ ਆ, ਪਰ ਇਹ ਮੇਲਾ ਤਾਂ ਰੋਜ਼ਾਨਾ ਭਰਦਾ ਹੈ। ਤੇ ਹੁਣ ਇਹਨਾਂ ਵਹੀਕਲਾਂ ਨੂੰ ਚਲਾਉਣ ਦੇ ਲਈ ਆ ਗਿਆ ਛੋਟਾ ਸਿੱਧੂ ਤੇ ਇਹਨਾਂ ਤੇ ਵੱਜ ਗਏ ਕੱਪੜੇ ਤੇ ਪੂਰੀ ਤਿਆਰੀ ਹੋ ਚੁੱਕੀ ਹੈ। ਜਿਹੜੇ ਫੈਨ ਨੇ, ਜਿਹੜੇ ਚਾਹਣ ਵਾਲੇ ਨੇ, ਉਹ ਲਗਾਤਾਰ ਇੱਥੇ ਆ ਰਹੇ ਨੇ ਉਸ ਛੋਟੇ ਸ਼ੁਭ ਦੇ ਦੀਦਾਰ ਕਰਨ ਦੇ ਲਈ, ਜਿਹੜਾ ਉਸ ਨੂੰ ਮਿਲਣ ਦੇ ਲਈ, ਦੇਖਣ ਦੇ ਲਈ, ਤੇ ਲਗਾਤਾਰ ਮੇਲਾ ਲੱਗਿਆ ਹੋਇਆ ਹਵੇਲੀ ਦੇ ਵਿੱਚ। ਦੇਖਣਾ ਇਹ ਹੈ ਵੀ ਪਰਿਵਾਰ ਕਦੋਂ ਹਵੇਲੀ ਦੇ ਵਿੱਚ ਪਰਤਦਾ ਤੇ ਹੋਰ ਖੁਸ਼ੀਆਂ ਵੱਧਦੀਆਂ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, jagbani ਟੀਵੀ।